ਦੋਸਤੋ, ਇਸ ਵੇਲੇ ਘਰੇਲੂ ਬਗੀਚੀ ਦੇ ਵਿੱਚ ਤੇ ਜਾਂ ਖੇਤਾਂ ਦੇ ਵਿੱਚ ਵੀ ਕੁਝ ਕੁ ਪੱਤੇਦਾਰ ਸਬਜ਼ੀਆਂ, ਉਹਨਾਂ ਦੀ ਬਹੁਤਾਤ ਹੈ। ਖਾਸ ਤੌਰ ਦੇ ਉੱਤੇ ਜਿਵੇਂ ਮੇਥੀ, ਪਾਲਕ, ਧਨੀਆ, ਮੇਥੇ। ਸੋ ਇਹਨਾਂ ਨੂੰ ਹੁਣ ਸਾਂਭਣ ਦੀ ਲੋੜ ਹੈ। ਜੇ ਤਾਂ ਇਹਨਾਂ ਨੂੰ ਪਕਾਉਣਾ ਹੈ, ਫਿਰ ਤਾਂ ਇਹਨਾਂ ਤੇ ਕੋਈ ਸਪਰੇਅ ਵਗੈਰਾ ਕਰ ਦਿਓ, ਕਿਉਂਕਿ ਜਿਵੇਂ ਥੋੜ੍ਹੀ ਜਿਹੀ ਗਰਮੀ ਵਧੀ ਤਾਂ ਇਹਨੂੰ ਤੇਲਾ ਪੈ ਜਾਏਗਾ ਤੇ ਹੋਰ ਕੀੜੇ ਮਕੌੜੇ ਪੈ ਜਾਣਗੇ, ਇਹਨੂੰ ਉਸ ਤਰੀਕੇ ਨਾਲ ਬਚਾਇਆ ਜਾਊਗਾ। ਤੇ ਜੇ ਉਹ ਕਾਫੀ ਮਾਤਰਾ ਦੇ ਵਿੱਚ ਹੈ ਤਾਂ ਫਿਰ ਇਹਨੂੰ ਇਸ ਤਰ੍ਹਾਂ ਕਰੋ ਵੀ ਤੁਸੀਂ ਉਹਨੂੰ ਪੱਟ ਕੇ ਜਾਂ ਕੱਟ ਕੇ ਤੇ ਪਾਲਕ ਹੈ ਉਹਦੇ ਪੱਤੇ ਤੋੜ ਲਓ ਤੇ ਉਹਨਾਂ ਨੂੰ ਸਾਗ ਵਾਂਗੂ ਕੱਟ ਲਓ। ਜਿਹੜੇ ਮੇਥੀ, ਮੇਥੇ ਤੇ ਧਨੀਆ ਹੈ ਉਹਦੇ ਪੱਤੇ ਵੈਸੇ ਹੀ ਤੋੜ ਲਓ ਤੇ ਉਹਨਾਂ ਨੂੰ ਇੱਕ ਵਾਰੀ ਮਿੱਟੀ ਘੱਟੇ ਤੋਂ ਸਾਫ਼ ਕਰ ਲਓ ਪਾਣੀ ਦੇ ਨਾਲ। ਉਸ ਉਪਰੰਤ ਉਹਨੂੰ ਕਿਸੇ ਕੱਪੜਾ ਪਾ ਕੇ ਥੋੜ੍ਹੀ ਦੇਰ ਲਈ ਕਿਸੇ ਮੰਜੇ ਉੱਪਰ ਵਿਛਾ ਕੇ ਤਾਂ ਉਹਨੂੰ ਥੋੜ੍ਹਾ ਸੁਕਾ ਲਓ ਤੇ ਫਿਰ ਉਹਨੂੰ ਤੂਤ ਦੀਆਂ ਟੋਕਰੀਆਂ ਦੇ ਵਿੱਚ ਰੱਖ ਕੇ ਜਾਂ ਤਾਂ ਉਹਦੇ ਉੱਪਰ ਤੁਸੀਂ ਕੋਈ ਹਲਕੀ ਚੁੰਨੀ ਜਾਂ ਕੋਈ ਮੱਛਰਦਾਨੀ ਵਾਲਾ ਕੱਪੜਾ ਪਾ ਦਿਓ ਤੇ ਅਗਾਂਹ ਧੁੱਪ ਨਿਕਲੇਗੀ, ਧੁੱਪ ਦੇ ਵਿੱਚ ਰੱਖ ਦਿਓ ਤੇ ਉਹ ਕੁਛ ਦਿਨਾਂ ਵਿੱਚ ਸੁੱਕ ਜਾਏਗੀ। ਉਸ ਤੋਂ ਬਾਅਦ ਉਹਨਾਂ ਨੂੰ ਡੱਬਿਆਂ ਵਿੱਚ ਬੰਦ ਕਰਕੇ ਰੱਖ ਲਓ, ਤਾਂ ਉਹਨੂੰ ਅਸੀਂ ਸਾਰਾ ਸਾਲ ਵਰਤ ਸਕਦੇ ਹਾਂ। ਇਹ ਮੈਂ ਤਜਰਬੇ ਦੇ ਆਧਾਰ ਦੇ ਉੱਤੇ ਕਹਿਣਾ ਕਿ ਅਸੀਂ ਹਰ ਸਾਲ ਹੀ ਮੇਥੀ, ਧਨੀਆ ਵੀ ਸੁਕਾਉਂਦੇ ਹਾਂ ਤੇ ਆਹ ਮੈਂ ਤੁਹਾਨੂੰ ਵਿਖਾ ਰਿਹਾ, ਪਿਛਲੇ ਸਾਲ ਦਾ ਵੀ ਕੁਛ ਪਿਆ ਹੈ। ਥੋੜ੍ਹਾ ਜਿਹਾ ਰੰਗ ਜ਼ਰੂਰ ਬਦਲ ਜਾਂਦਾ ਤੇ ਪਰ ਉਹਦੇ ਵਿੱਚ ਟੇਸਟ ਵਿੱਚ ਕੋਈ ਫਰਕ ਨਹੀਂ ਰਹਿੰਦਾ। ਹਾਲਾਂਕਿ ਸਨ ਡਰਾਇਰ ਵਗੈਰਾ ਆਉਂਦੇ ਨੇ, ਯੂਨੀਵਰਸਿਟੀ ਨੇ ਵੀ ਬਣਾਏ ਹੋਏ ਨੇ, ਹੋਰ ਵੀ ਮਾਰਕੀਟ ਦੇ ਵਿੱਚ ਮਿਲਦੇ ਨੇ, ਪਰ ਉਹ ਕਾਫੀ ਕੋਸਟਲੀ ਹੈ ਤੇ ਜਿਹਨੇ ਕਮਰਸ਼ੀਅਲ ਤੌਰ ਦੇ ਉੱਤੇ ਕੰਮ ਕਰਨਾ ਹੈ ਉਹ ਜਾਂ ਕੋਈ ਜਿਹੜੀਆਂ ਸਖਤ ਸਬਜ਼ੀਆਂ ਉਹਨਾਂ ਨੂੰ ਸੁਕਾਉਣਾ ਹੈ, ਉਹਦੀ ਬਲਾਂਚਿੰਗ ਵਗੈਰਾ ਕਰਨੀ ਪੈਂਦੀ ਹੈ, ਤਾਂ ਉਹ ਵੱਖਰਾ ਤਰੀਕਾ ਹੈ। ਇਸ ਕਰਕੇ ਸਿੱਧੇ ਤਰੀਕੇ ਨਾਲ ਅਸੀਂ ਜਿਹੜੀ ਹੁਣ ਹੈਗੀ ਹੈ ਸਬਜ਼ੀ, ਇਹ ਪਾ ਕੇ ਉਹਨਾਂ ਨੂੰ ਸੁਕਾ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਵਿੱਚ ਤਜਰਬੇ ਆਧਾਰ ਤੇ ਤੁਹਾਨੂੰ ਹੋਰ ਵੀ ਸਾਂਝਾ ਕਰਾਂਗੇ, ਜਿਸ ਤਰ੍ਹਾਂ ਅਸੀਂ ਪੁਦੀਨਾ ਵੀ ਸੁਕਾਇਆ ਸੀ, ਤੁਲਸੀ ਦੀਆਂ ਕਈ ਪੰਜ ਕਟਿੰਗਾਂ ਲੈ ਕੇ ਸੁਕਾਈਆਂ ਸੀ। ਜਦੋਂ ਵੀ ਉਹਨਾਂ ਦਾ ਸਮਾਂ ਆਇਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਨਾਲ ਇਸ ਜਾਣਕਾਰੀ ਨੂੰ ਅੱਗੇ ਵੀ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।